ਪਿੰਡ ਜੋਗਰ ਤੇ ਫਰੀਦਪੁਰ, ਉੱਥੇ ਸਾਡੀ ਟੀਮ ਗਲੋਬਲ ਸਿੱਖ ਫਾਊਂਡੇਸ਼ਨ ਦੇ ਨਾਲ ਰਲ ਕੇ ਉੱਥੇ ਆਲਰੇਡੀ ਆਪਣਾ ਕੰਮ ਸ਼ੁਰੂ ਕਰ ਚੁੱਕੀ। ਜਿੰਨਾ ਵੀ ਅਜੇ ਤੱਕ ਕੰਮ ਹੋਇਆ ਆ, ਉਸ Diljit Dosanjh ਵੱਲੋਂ ਸੈਲਫ ਫੰਡਡ ਆ। ਆਪਣੀ ਪਰਸਨਲ ਸ਼ਮਤਾ ਦੇ ਅਨੁਸਾਰ ਅਸੀਂ ਜਿੰਨਾ ਕੁ ਕਰ ਸਕਾਂਗੇ, ਉਨੀ ਜ਼ਰੂਰ ਕਰਾਂਗੇ। ਬਟ ਜਿਹੜੇ ਪਰਿਵਾਰ ਸੱਚੀ ਇਹਦੇ ਤੋਂ ਇਫੈਕਟ ਹੋਏ ਆ, ਉਹੀ ਮਤਲਬ ਮਹਿਸੂਸ ਕਰਦੇ ਆ ਹੁਣ ਕਿ ਉਹ ਕਿੰਨੀ ਕਿੰਨਾ ਟਫ ਤੇ ਕਿੰਨਾ ਪੇਨਫੁਲ ਆ।
ਪੰਜਾਬ 'ਚ ਹੜ੍ਹਾਂ ਦਾ ਵੱਡਾ ਸੰਕਟ ਹੈ। ਅਸੀਂ ਤਰਨਤਾਰਨ ਜ਼ਿਲ੍ਹੇ 'ਚ ਮੌਜੂਦ ਆ। ਝੁੱਗੀਆਂ ਨੂਰ ਮੁਹੰਮਦ ਇਹ ਪਿੰਡ ਹੈ, ਇੱਥੇ ਵੀ ਹੜ੍ਹਾਂ ਦੀ ਵੱਡੀ ਮਾਰ ਪਈ ਤੇ ਇੱਥੇ ਅਸੀਂ ਦੇਖਿਆ ਕਿ ਸਾਂਝ ਫਾਊਂਡੇਸ਼ਨ, ਜੋ ਕਿ ਪੰਜਾਬੀ ਕਲਾਕਾਰ Diljit Dosanjh ਵੱਲੋਂ ਚਲਾਈ ਗਈ ਹੈ, ਉਹ ਇੱਥੇ ਗਰਾਊਂਡ ਤੇ ਉਤਰੀ ਹੋਈ ਹੈ। ਅਸੀਂ ਦੇਖਿਆ ਕਿ ਲੋਕਾਂ ਨਾਲ ਗੱਲਬਾਤ ਕਰ ਰਹੇ ਨੇ, ਉਹਨਾਂ ਦਾ ਹਾਲ ਚਾਲ ਜਾਣ ਰਹੇ ਨੇ ਤੇ ਕਿਸ ਤਰ੍ਹਾਂ ਮਦਦ ਕਰਨਗੇ। ਮੇਰੇ ਨਾਲ ਸੋਨਾਲੀ ਨੇ, ਕਿਉਂਕਿ ਉਹ ਲਗਾਤਾਰ ਲੀਡ ਕਰ ਰਹੇ ਨੇ ਇਸ ਸਾਂਝ ਫਾਊਂਡੇਸ਼ਨ ਨੂੰ ਗਰਾਊਂਡ ਤੇ। ਸੋਨਾਲੀ, ਬਹੁਤ ਬਹੁਤ ਸਵਾਗਤ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਇਸ ਤਰ੍ਹਾਂ ਮਦਦ ਦੇ ਲਈ ਨਿਤਰੇ ਹੋਏ ਹੋ ਗਰਾਊਂਡ 'ਚ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਤੁਸੀਂ ਪੰਜਾਬ ਦੀ ਮਦਦ ਕਿਵੇਂ ਕਰੋਗੇ, ਕੀ ਪ੍ਰੋਸੈਸ ਹੈ ਤੁਹਾਡੀ ਫਾਊਂਡੇਸ਼ਨ ਦਾ?
ਅ, ਅਸੀਂ ਅ, ਅਸੀਂ ਸਰਵੇ ਫੇਜ਼ ਦੇ ਵਿੱਚ ਆ, ਅਸੀਂ ਅਸੈਸਮੈਂਟ ਕਰਦੇ ਪਏ ਆ। ਅਸੀਂ ਔਨ ਗਰਾਊਂਡ ਪਿੰਡਾਂ ਵਿੱਚ ਜਾ ਕੇ ਦੇਖਦੇ ਹਾਂ ਉੱਥੇ ਕਿੰਨੇ ਕੁ ਡੈਮੇਜ ਹੋਇਆ ਆ, ਘਰ ਕਿਸੇ ਦਾ ਕਿੰਨਾ ਕੁ ਡੈਮੇਜ ਆ, ਉਹਨੂੰ ਰੀਬਿਲਡਿੰਗ ਦੀ ਲੋੜ ਆ ਜਾਂ ਰਿਪੇਅਰ ਦੀ ਲੋੜ ਆ। ਉਹ ਪ੍ਰੋਪਰ ਸਰਵੇ ਹੋਣ ਤੋਂ ਬਾਅਦ ਅ, ਸਾਡੀ ਸ਼ਮਤਾ ਅਨੁਸਾਰ ਜੀ ਜਿੰਨਾ ਕੁ ਅਸੀਂ ਕੰਟਰੀਬਿਊਟ ਕਰ ਸਕਦੇ ਆ, ਉਹ ਸਾਰਾ ਕੁਝ ਸੋਚਦੇ ਹੋਏ ਆਈਡੈਂਟੀਫਾਈ ਕਰਕੇ ਕੋਸ਼ਿਸ਼ ਕਰਾਂਗੇ ਛੇਤੀ ਤੋਂ ਛੇਤੀ ਅਸੀਂ ਜਿਹੜੇ ਪਿੰਡ ਅਸੀਂ ਅਡੋਪਟ ਕੀਤੇ ਆ, ਉਹਨਾਂ ਦੀ ਇੱਕ ਲਿਸਟ ਸਾਂਝੀ ਕਰੀਏ। ਤੇ ਅਸੀਂ ਹੁਣ ਤੱਕ ਸ਼ਾਇਦ ਚਾਰ ਪਿੰਡ ਆ ਜਿੱਦਾਂ ਦੇ ਜਿਹੜੇ ਅਸੀਂ ਆਲਰੇਡੀ ਆਈਡੈਂਟੀਫਾਈ ਕਰ ਚੁੱਕੇ ਆ। ਦੋ ਪਿੰਡਾਂ ਦੇ ਵਿੱਚ ਆਲਰੇਡੀ ਕੰਮ ਸ਼ੁਰੂ ਹੋ ਚੁੱਕਿਆ ਹੈ ਰੀਬਿਲਡਿੰਗ ਦਾ।
ਕਿਹੜੇ ਪਿੰਡ?
ਪਿੰਡ ਜੋਗਰ ਤੇ ਫਰੀਦਪੁਰ, ਉੱਥੇ ਸਾਡੀ ਟੀਮ ਗਲੋਬਲ ਸਿੱਖ ਫਾਊਂਡੇਸ਼ਨ ਦੇ ਨਾਲ ਰਲ ਕੇ ਉੱਥੇ ਆਲਰੇਡੀ ਆਪਣਾ ਕੰਮ ਸ਼ੁਰੂ ਕਰ ਚੁੱਕੇ ਆ।
ਬਿਲਕੁਲ, ਅਗਰ ਸਾਂਝ ਫਾਊਂਡੇਸ਼ਨ ਦੀ ਗੱਲ ਕਰੀਏ ਤਾਂ ਅਸੀਂ ਪਹਿਲੀ ਵਾਰੀ ਦੇਖ ਰਹੇ ਹਾਂ ਕਿ ਇਸ ਤਰ੍ਹਾਂ ਗਰਾਊਂਡ ਤੇ ਉਤਰੇ ਹੋਏ ਨੇ। ਸੋ ਕਿਸ ਤਰ੍ਹਾਂ ਪੈਸੇ ਕਿਵੇਂ ਇਕੱਠੇ ਹੁੰਦੇ ਨੇ, ਕੀ ਪੂਰਾ ਕ੍ਰਾਈਟੇਰੀਆ ਕੀ ਰਹਿੰਦਾ, ਸਟਰਕਚਰ ਕੀ ਹੈ?
ਅ, ਸਾਂਝ ਫਾਊਂਡੇਸ਼ਨ, ਮੈਂ ਕਲੀਅਰ ਕਰਨਾ ਚਾਹੁੰਦੀ ਹਾਂ, ਅਸੀਂ ਕਦੇ ਵੀ ਕੋਈ ਵੀ ਫੰਡ ਰੇਜ਼ ਨਹੀਂ ਕਰਦੇ, ਨਾ ਹੀ ਅਸੀਂ ਕਹਿੰਦੇ ਹਾਂ ਕਿ ਤੁਹਾਡੀ ਤੁਸੀਂ ਇਸ ਸਾਡੀ ਫਾਊਂਡੇਸ਼ਨ ਦੇ ਵਿੱਚ ਡੋਨੇਟ ਕਰੋ। ਜਿੰਨਾ ਵੀ ਅਜੇ ਤੱਕ ਕੰਮ ਹੋਇਆ ਆ, ਉਸ Diljit Dosanjh ਵੱਲੋਂ ਸੈਲਫ ਫੰਡਡ ਆ।
ਅਸੀਂ ਕੋਲੈਬੋਰੇਟ ਜ਼ਰੂਰ ਕਰਦੇ ਹਾਂ ਲੋਕਲ ਲੈਵਲ ਤੇ ਐਨ ਜੀ ਓਜ਼ ਨਾਲ ਉਹਦੀ ਐਗਜ਼ੀਕਿਊਸ਼ਨ ਲਈ, ਉਹਦੀ ਉਹਦੇ ਸਪੋਰਟ ਲਈ, ਅਤੇ ਜਿੰਨੇ ਵੀ ਔਨ ਗਰਾਊਂਡ ਐਨ ਜੀ ਓ ਸਾਡੇ ਨਾਲ ਕੰਮ ਕਰਦੇ ਆ, ਉਹਨਾਂ ਦੇ ਸਹਿਯੋਗ ਨਾਲ ਅਸੀਂ ਇਹਨੂੰ ਐਗਜ਼ੀਕਿਊਟ ਕਰਨਾ। ਬਟ ਐਜ਼ ਸਾਂਝ ਫਾਊਂਡੇਸ਼ਨ ਅਸੀਂ ਕਦੇ ਵੀ ਕੋਈ ਵੀ ਫੰਡ ਰੇਜ਼ ਨਹੀਂ ਕਰਨਾ।
ਬਿਲਕੁਲ, ਤੁਸੀਂ ਜਿਵੇਂ ਕਿਹਾ ਸੀ ਕਿ ਦਸ ਪਿੰਡ ਜਿਹੜੇ ਨੇ ਉਹ ਗੋਦ ਲਏ ਜਾਣਗੇ, ਸੋ ਅਗਰ ਕਿਸੇ ਹੋਰ ਪਿੰਡ 'ਚ ਵੀ ਜ਼ਰੂਰਤ ਹੋਏਗੀ, ਤੁਹਾਨੂੰ ਲੱਗਦਾ ਹੋਏਗਾ ਕਿ ਇੱਥੇ ਜੋ ਹੈ ਮਦਦ ਪਹੁੰਚੀ ਨਹੀਂ ਹੈ, ਸਾਨੂੰ ਅੱਗੇ ਆਉਣਾ ਚਾਹੀਦਾ, ਸੋ ਐਸਾ ਵੀ ਹੈ ਕਿ ਹੋਰ ਪਿੰਡ ਵੀ ਗੋਦ ਲਏ ਜਾ ਸਕਦੇ ਨੇ?
ਅਸੀਂ ਕੋਸ਼ਿਸ਼ ਕਰਾਂਗੇ। ਹਜੇ ਮੈਂ ਕੋਈ ਵੀ ਇੱਦਾਂ ਦੀ ਕਮਿਟਮੈਂਟ ਨਹੀਂ ਕਰਨਾ ਚਾਹੁੰਦੀ ਜੇ ਅਸੀਂ ਪੂਰੀ ਨਾ ਕਰ ਸਕੀਏ। ਆਪਣੀ ਪਰਸਨਲ ਸ਼ਮਤਾ ਦੇ ਅਨੁਸਾਰ ਅਸੀਂ ਜਿੰਨਾ ਕੁ ਕਰ ਸਕਾਂਗੇ, ਉਨੀ ਜ਼ਰੂਰ ਕਰਾਂਗੇ। ਹਜੇ ਇਹੀ ਸੋਚਿਆ।
ਬਿਲਕੁਲ, ਬਸ ਛੋਟਾ ਜਿਹਾ ਇੱਕ ਸਵਾਲ ਕਿ ਪੰਜਾਬ ਦੇ ਹਾਲਾਤ ਤੁਸੀਂ ਹੁਣ ਦੇਖੇ ਨੇ, ਕਿਵੇਂ ਤੁਹਾਨੂੰ ਲੱਗਿਆ, ਕਿੰਨੇ ਇੰਨੀ ਵੱਡੀ ਦਿੱਕਤ ਚੋਂ ਪੰਜਾਬ ਨਿਕਲ ਰਿਹਾ? ਬਹੁਤ ਸਾਰੇ ਮੈਨੂੰ ਲੱਗਦਾ ਤੁਹਾਡੇ ਤੱਕ ਵੀ ਲੋਕ ਆਉਂਦੇ ਹੋਣਗੇ, ਜਦੋਂ ਹਾਲਾਤ ਦੱਸਦੇ ਹੋਣਗੇ ਤੇ ਬਹੁਤ ਹੀ ਬੁਰਾ ਲੱਗਦਾ ਹੋਏਗਾ ਪਰਸਨਲੀ ਕਿ ਇੰਨੇ ਵੱਡੇ ਦੁੱਖ ਚੋਂ ਪੰਜਾਬ ਨਿਕਲ ਰਿਹਾ ਹੈ।
ਮੈਨੂੰ ਲੱਗਦਾ ਇਹ ਸ਼ਬਦਾਂ 'ਚ ਤਾਂ ਨਹੀਂ ਦੱਸਿਆ ਜਾ ਸਕਦਾ, ਅਤੇ ਕੋਈ ਵੀ ਦੂਰੋਂ ਦੇਖ ਕੇ ਉਹ ਮਹਿਸੂਸ ਜ਼ਰੂਰ ਕਰ ਸਕਦਾ ਕਿ ਕਿਸੇ ਦੇ ਕੀ ਹਾਲਾਤ ਨੇ। ਬਟ ਜਿਹੜੇ ਪਰਿਵਾਰ ਸੱਚੀ ਇਹਦੇ ਤੋਂ ਇਫੈਕਟ ਹੋਏ ਆ, ਉਹ ਉਹੀ ਇਹਨੂੰ ਐਕਸਪੀਰੀਅੰਸ ਕਰਕੇ ਮਤਲਬ ਮਹਿਸੂਸ ਕਰਦੇ ਆ ਹੁਣ ਕਿ ਉਹ ਕਿੰਨੀ ਕਿੰਨਾ ਟਫ ਅਤੇ ਕਿੰਨਾ ਪੇਨਫੁਲ ਆ। ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਵੀ ਸਾਡੇ ਤੋਂ ਹੋ ਸਕੇ, ਜਿਸ ਵੀ ਲੈਵਲ 'ਤੇ ਉਹਨੂੰ ਸਪੋਰਟ ਕਰੀਏ।
ਬਿਲਕੁਲ, ਬਹੁਤ
ਆਪਾਂ ਸਾਰਿਆਂ ਨੇ ਇਕੱਠੇ ਮਿਲ ਕੇ ਕਰਨਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਸੋਨਾਲੀ ਗੱਲਬਾਤ ਕਰਨ ਦੇ ਲਈ। ਸੋ ਵੱਡੇ ਦੁੱਖ ਚੋਂ ਪੰਜਾਬ ਨਿਕਲ ਰਿਹਾ, ਉਸ ਦੁੱਖ ਨੂੰ ਵੰਡਾਉਣ ਦੀ ਹਰ ਕਿਸੇ ਵੱਲੋਂ ਕੋਸ਼ਿਸ਼ ਹੋ ਰਹੀ ਹੈ। ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਜੋ ਨੇ ਉਹ ਲੱਗੀਆਂ ਹੋਈਆਂ ਨੇ, ਸੈਲੀਬ੍ਰਿਟੀਜ਼ ਅੱਗੇ ਆ ਰਹੇ ਨੇ, ਕਿਉਂਕਿ ਇਸ ਵਕਤ ਪੰਜਾਬ ਨੂੰ ਇਕਜੁੱਟ ਹੋਣ ਦੀ ਜ਼ਰੂਰਤ ਹੈ ਤਾਂ ਕਿ ਇਸ ਵੱਡੇ ਸੰਕਟ ਚੋਂ ਪੰਜਾਬ ਨੂੰ ਕੱਢਿਆ ਜਾ ਸਕੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, ਦੈਨਿਕ ਸਵੇਰਾ, ਤਰਨਤਾਰਨ।
ਪਿੰਡ ਜੋਗਰ ਤੇ ਫਰੀਦਪੁਰ, ਉੱਥੇ ਸਾਡੀ ਟੀਮ ਗਲੋਬਲ ਸਿੱਖ ਫਾਊਂਡੇਸ਼ਨ ਦੇ ਨਾਲ ਰਲ ਕੇ ਉੱਥੇ ਆਲਰੇਡੀ ਆਪਣਾ ਕੰਮ ਸ਼ੁਰੂ ਕਰ ਚੁੱਕੇ। ਜਿੰਨਾ ਵੀ ਅਜੇ ਤੱਕ ਕੰਮ ਹੋਇਆ ਆ, ਉਸ Diljit Dosanjh ਵੱਲੋਂ ਸੈਲਫ ਫੰਡਡ ਆ। ਆਪਣੀ ਪਰਸਨਲ ਸ਼ਮਤਾ ਦੇ ਅਨੁਸਾਰ ਅਸੀਂ ਜਿੰਨਾ ਕੁ ਕਰ ਸਕਾਂਗੇ, ਉਨੀ ਜ਼ਰੂਰ ਕਰਾਂਗੇ। ਬਟ ਜਿਹੜੇ ਪਰਿਵਾਰ ਸੱਚੀ ਇਹਦੇ ਤੋਂ ਇਫੈਕਟ ਹੋਏ ਆ, ਉਹੀ ਮਤਲਬ ਮਹਿਸੂਸ ਕਰਦੇ ਆ ਹੁਣ ਕਿ ਉਹ ਕਿੰਨੀ ਕਿੰਨਾ ਟਫ ਅਤੇ ਕਿੰਨਾ ਪੇਨਫੁਲ ਆ।
ਪੰਜਾਬ 'ਚ ਹੜ੍ਹਾਂ ਦਾ ਵੱਡਾ ਸੰਕਟ ਹੈ। ਅਸੀਂ ਤਰਨਤਾਰਨ ਜ਼ਿਲ੍ਹੇ 'ਚ ਮੌਜੂਦ ਆ, ਝੁੱਗੀਆਂ ਨੂਰ ਮੁਹੰਮਦ ਇਹ ਪਿੰਡ ਹੈ। ਇੱਥੇ ਵੀ ਹੜ੍ਹਾਂ ਦੀ ਵੱਡੀ ਮਾਰ ਪਈ ਤੇ ਇੱਥੇ ਅਸੀਂ ਦੇਖਿਆ ਕਿ ਸਾਂਝ ਫਾਊਂਡੇਸ਼ਨ, ਜੋ ਕਿ ਪੰਜਾਬੀ ਕਲਾਕਾਰ Diljit Dosanjh ਵੱਲੋਂ ਚਲਾਈ ਗਈ ਹੈ, ਉਹ ਇੱਥੇ ਗਰਾਊਂਡ ਤੇ ਉਤਰੀ ਹੋਈ ਹੈ। ਅਸੀਂ ਦੇਖਿਆ ਕਿ ਲੋਕਾਂ ਨਾਲ ਗੱਲਬਾਤ ਕਰ ਰਹੇ ਨੇ, ਉਹਨਾਂ ਦਾ ਹਾਲ ਚਾਲ ਜਾਣ ਰਹੇ ਨੇ ਤੇ ਕਿਸ ਤਰ੍ਹਾਂ ਮਦਦ ਕਰਨਗੇ। ਮੇਰੇ ਨਾਲ ਸੋਨਾਲੀ ਨੇ, ਕਿਉਂਕਿ ਉਹ ਲਗਾਤਾਰ ਲੀਡ ਕਰ ਰਹੇ ਨੇ ਇਸ ਸਾਂਝ ਫਾਊਂਡੇਸ਼ਨ ਨੂੰ ਗਰਾਊਂਡ ਤੇ। ਸੋਨਾਲੀ, ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਇਸ ਤਰ੍ਹਾਂ ਮਦਦ ਦੇ ਲਈ ਨਿਤਰੇ ਹੋਏ ਹੋ ਗਰਾਊਂਡ 'ਚ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਤੁਸੀਂ ਪੰਜਾਬ ਦੀ ਮਦਦ ਕਿਵੇਂ ਕਰੋਗੇ, ਕੀ ਪ੍ਰੋਸੈਸ ਹੈ ਤੁਹਾਡੀ ਫਾਊਂਡੇਸ਼ਨ ਦਾ?
ਅ, ਅਸੀਂ ਅ, ਅਸੀਂ ਸਰਵੇ ਫੇਜ਼ ਦੇ ਵਿੱਚ ਹਾਂ, ਅਸੀਂ ਅਸੈਸਮੈਂਟ ਕਰਦੇ ਪਏ ਹਾਂ। ਅਸੀਂ ਔਨ ਗਰਾਊਂਡ ਪਿੰਡਾਂ ਵਿੱਚ ਜਾ ਕੇ ਦੇਖਦੇ ਹਾਂ ਉੱਥੇ ਕਿੰਨੇ ਕੁ ਡੈਮੇਜ ਹੋਇਆ ਆ, ਘਰ ਕਿਸੇ ਦਾ ਕਿੰਨਾ ਕੁ ਡੈਮੇਜ ਆ, ਉਹਨੂੰ ਰੀਬਿਲਡਿੰਗ ਦੀ ਲੋੜ ਆ ਜਾਂ ਰਿਪੇਅਰ ਦੀ ਲੋੜ ਆ। ਉਹ ਪ੍ਰੋਪਰ ਸਰਵੇ ਹੋਣ ਤੋਂ ਬਾਅਦ ਅ, ਸਾਡੀ ਸ਼ਮਤਾ ਅਨੁਸਾਰ ਜੀ ਜਿੰਨਾ ਕੁ ਅਸੀਂ ਕੰਟਰੀਬਿਊਟ ਕਰ ਸਕਦੇ ਹਾਂ, ਉਹ ਸਾਰਾ ਕੁਝ ਸੋਚਦੇ ਹੋਏ ਆਈਡੈਂਟੀਫਾਈ ਕਰਕੇ ਕੋਸ਼ਿਸ਼ ਕਰਾਂਗੇ ਛੇਤੀ ਤੋਂ ਛੇਤੀ ਅਸੀਂ ਜਿਹੜੇ ਪਿੰਡ ਅਸੀਂ ਅਡੋਪਟ ਕੀਤੇ ਆ, ਉਹਨਾਂ ਦੀ ਇੱਕ ਲਿਸਟ ਸਾਂਝੀ ਕਰੀਏ। ਤੇ ਅਸੀਂ ਹੁਣ ਤੱਕ ਸ਼ਾਇਦ ਚਾਰ ਪਿੰਡ ਆ ਜਿੱਦਾਂ ਦੇ ਜਿਹੜੇ ਅਸੀਂ ਆਲਰੇਡੀ ਆਈਡੈਂਟੀਫਾਈ ਕਰ ਚੁੱਕੇ ਹਾਂ। ਦੋ ਪਿੰਡਾਂ ਦੇ ਵਿੱਚ ਆਲਰੇਡੀ ਕੰਮ ਸ਼ੁਰੂ ਹੋ ਚੁੱਕਿਆ ਹੈ ਰੀਬਿਲਡਿੰਗ ਦਾ।
ਕਿਹੜੇ ਪਿੰਡ ਨੇ? ਕਿਹੜੇ ਪਿੰਡ?
ਪਿੰਡ ਜੋਗਰ ਤੇ ਫਰੀਦਪੁਰ। ਉੱਥੇ ਸਾਡੀ ਟੀਮਸ ਗਲੋਬਲ ਸਿੱਖ ਫਾਊਂਡੇਸ਼ਨ ਦੇ ਨਾਲ ਰਲ ਕੇ ਉੱਥੇ ਆਲਰੇਡੀ ਆਪਣਾ ਕੰਮ ਸ਼ੁਰੂ ਕਰ ਚੁੱਕੇ ਆ।
ਬਿਲਕੁਲ, ਅਗਰ ਸਾਂਝ ਫਾਊਂਡੇਸ਼ਨ ਦੀ ਗੱਲ ਕਰੀਏ ਤਾਂ ਅਸੀਂ ਪਹਿਲੀ ਵਾਰੀ ਦੇਖ ਰਹੇ ਹਾਂ ਕਿ ਇਸ ਤਰ੍ਹਾਂ ਗਰਾਊਂਡ ਤੇ ਉਤਰੇ ਹੋਏ ਨੇ। ਸੋ ਕਿਸ ਤਰ੍ਹਾਂ ਪੈਸੇ ਕਿਵੇਂ ਇਕੱਠੇ ਹੁੰਦੇ ਨੇ, ਕੀ ਪੂਰਾ ਕ੍ਰਾਈਟੇਰੀਆ ਕੀ ਰਹਿੰਦਾ, ਸਟਰਕਚਰ ਕੀ ਹੈ?
ਅ, ਸਾਂਝ ਫਾਊਂਡੇਸ਼ਨ, ਮੈਂ ਕਲੀਅਰ ਕਰਨਾ ਚਾਹੁੰਦੀ ਹਾਂ, ਅਸੀਂ ਕਦੇ ਵੀ ਕੋਈ ਵੀ ਫੰਡ ਰੇਜ਼ ਨਹੀਂ ਕਰਦੇ, ਨਾ ਹੀ ਅਸੀਂ ਕਹਿੰਦੇ ਹਾਂ ਕਿ ਤੁਹਾਡੀ ਤੁਸੀਂ ਇਸ ਸਾਡੀ ਫਾਊਂਡੇਸ਼ਨ ਦੇ ਵਿੱਚ ਡੋਨੇਟ ਕਰੋ। ਜਿੰਨਾ ਵੀ ਅਜੇ ਤੱਕ ਕੰਮ ਹੋਇਆ ਆ, ਉਸ Diljit Dosanjh ਵੱਲੋਂ ਸੈਲਫ ਫੰਡਡ ਆ। ਅ, ਅਸੀਂ ਕੋਲੈਬੋਰੇਟ ਜ਼ਰੂਰ ਕਰਦੇ ਹਾਂ ਲੋਕਲ ਲੈਵਲ ਤੇ ਐਨ ਜੀ ਓਜ਼ ਨਾਲ ਉਹਦੀ ਐਗਜ਼ੀਕਿਊਸ਼ਨ ਲਈ, ਉਹਦੀ ਅ, ਉਹਦੇ ਸਪੋਰਟ ਲਈ, ਤੇ ਜਿੰਨੇ ਵੀ ਔਨ ਗਰਾਊਂਡ ਐਨ ਜੀ ਓ ਸਾਡੇ ਨਾਲ ਕੰਮ ਕਰਦੇ ਆ, ਉਹਨਾਂ ਦੇ ਸਹਿਯੋਗ ਨਾਲ ਅਸੀਂ ਇਹਨੂੰ ਐਗਜ਼ੀਕਿਊਟ ਕਰਨਾ। ਬਟ ਐਜ਼ ਸਾਂਝ ਫਾਊਂਡੇਸ਼ਨ ਅਸੀਂ ਕਦੇ ਵੀ ਕੋਈ ਵੀ ਫੰਡ ਰੇਜ਼ ਨਹੀਂ ਕਰਨਾ।
ਬਿਲਕੁਲ, ਤੁਸੀਂ ਜਿਵੇਂ ਕਿਹਾ ਸੀ ਕਿ ਦਸ ਪਿੰਡ ਜਿਹੜੇ ਨੇ ਉਹ ਗੋਦ ਲਏ ਜਾਣਗੇ। ਸੋ ਅਗਰ ਕਿਸੇ ਹੋਰ ਪਿੰਡ 'ਚ ਵੀ ਜ਼ਰੂਰਤ ਹੋਏਗੀ, ਤੁਹਾਨੂੰ ਲੱਗਦਾ ਹੋਏਗਾ ਕਿ ਇੱਥੇ ਜੋ ਹੈ ਮਦਦ ਪਹੁੰਚੀ ਨਹੀਂ ਹੈ, ਸਾਨੂੰ ਅੱਗੇ ਆਉਣਾ ਚਾਹੀਦਾ, ਸੋ ਐਸਾ ਵੀ ਹੈ ਕਿ ਹੋਰ ਪਿੰਡ ਵੀ ਗੋਦ ਲਏ ਜਾ ਸਕਦੇ ਨੇ?
ਅਸੀਂ ਕੋਸ਼ਿਸ਼ ਕਰਾਂਗੇ। ਹਜੇ ਮੈਂ ਕੋਈ ਵੀ ਇੱਦਾਂ ਦੀ ਕਮਿਟਮੈਂਟ ਨਹੀਂ ਕਰਨਾ ਚਾਹੁੰਦੀ ਜੇ ਅਸੀਂ ਪੂਰੀ ਨਾ ਕਰ ਸਕੀਏ। ਆਪਣੀ ਪਰਸਨਲ ਸ਼ਮਤਾ ਦੇ ਅਨੁਸਾਰ ਅਸੀਂ ਜਿੰਨਾ ਕੁ ਕਰ ਸਕਾਂਗੇ, ਉਨੀ ਜ਼ਰੂਰ ਕਰਾਂਗੇ। ਅ, ਹਜੇ ਇਹੀ ਸੋਚਿਆ।
ਬਿਲਕੁਲ, ਬਸ ਛੋਟਾ ਜਿਹਾ ਇੱਕ ਸਵਾਲ ਕਿ ਪੰਜਾਬ ਦੇ ਹਾਲਾਤ ਤੁਸੀਂ ਹੁਣ ਦੇਖੇ ਨੇ, ਕਿਵੇਂ ਤੁਹਾਨੂੰ ਲੱਗਿਆ, ਕਿੰਨੇ ਇੰਨੀ ਵੱਡੀ ਦਿੱਕਤ ਚੋਂ ਪੰਜਾਬ ਨਿਕਲ ਰਿਹਾ? ਬਹੁਤ ਸਾਰੇ ਮੈਨੂੰ ਲੱਗਦਾ ਤੁਹਾਡੇ ਤੱਕ ਵੀ ਲੋਕ ਆਉਂਦੇ ਹੋਣਗੇ, ਜਦੋਂ ਹਾਲਾਤ ਦੱਸਦੇ ਹੋਣਗੇ ਤੇ ਬਹੁਤ ਹੀ ਬੁਰਾ ਲੱਗਦਾ ਹੋਏਗਾ ਪਰਸਨਲੀ ਕਿ ਇੰਨੇ ਵੱਡੇ ਦੁੱਖ ਚੋਂ ਪੰਜਾਬ ਨਿਕਲ ਰਿਹਾ ਹੈ।
ਮੈਨੂੰ ਲੱਗਦਾ ਇਹ ਸ਼ਬਦਾਂ 'ਚ ਤਾਂ ਨਹੀਂ ਦੱਸਿਆ ਜਾ ਸਕਦਾ ਤੇ ਕੋਈ ਵੀ ਦੂਰੋਂ ਦੇਖ ਕੇ ਉਹ ਮਹਿਸੂਸ ਜ਼ਰੂਰ ਕਰ ਸਕਦਾ ਕਿ ਕਿਸੇ ਦੇ ਕੀ ਹਾਲਾਤ ਨੇ, ਬਟ ਜਿਹੜੇ ਪਰਿਵਾਰ ਸੱਚੀ ਇਹਦੇ ਤੋਂ ਇਫੈਕਟ ਹੋਏ ਆ, ਉਹ ਉਹੀ ਇਹਨੂੰ ਐਕਸਪੀਰੀਅੰਸ ਕਰਕੇ ਮਤਲਬ ਮਹਿਸੂਸ ਕਰਦੇ ਆ ਹੁਣ ਕਿ ਉਹ ਕਿੰਨੀ ਕਿੰਨਾ ਟਫ ਤੇ ਕਿੰਨਾ ਪੇਨਫੁਲ ਆ। ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਵੀ ਸਾਡੇ ਤੋਂ ਹੋ ਸਕੇ, ਜਿਸ ਵੀ ਲੈਵਲ ਤੇ ਉਹਨੂੰ ਸਪੋਰਟ ਕਰੀਏ। ਆਪਾਂ ਸਾਰਿਆਂ ਨੇ ਇਕੱਠੇ ਮਿਲ ਕੇ ਕਰਨਾ।
ਬਹੁਤ ਬਹੁਤ ਧੰਨਵਾਦ ਸੋਨਾਲੀ ਗੱਲਬਾਤ ਕਰਨ ਦੇ ਲਈ। ਸੋ ਵੱਡੇ ਦੁੱਖ ਚੋਂ ਪੰਜਾਬ ਨਿਕਲ ਰਿਹਾ, ਉਸ ਦੁੱਖ ਨੂੰ ਵੰਡਾਉਣ ਦੀ ਹਰ ਕਿਸੇ ਵੱਲੋਂ ਕੋਸ਼ਿਸ਼ ਹੋ ਰਹੀ ਹੈ। ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਜੋ ਨੇ ਉਹ ਲੱਗੀਆਂ ਹੋਈਆਂ ਨੇ, ਸੈਲੀਬ੍ਰਿਟੀਜ਼ ਅੱਗੇ ਆ ਰਹੇ ਨੇ, ਕਿਉਂਕਿ ਇਸ ਵਕਤ ਪੰਜਾਬ ਨੂੰ ਇਕਜੁੱਟ ਹੋਣ ਦੀ ਜ਼ਰੂਰਤ ਹੈ ਤਾਂ ਕਿ ਇਸ ਵੱਡੇ ਸੰਕਟ ਚੋਂ ਪੰਜਾਬ ਨੂੰ ਕੱਢਿਆ ਜਾ ਸਕੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, ਦੈਨਿਕ ਸਵੇਰਾ, ਤਰਨਤਾਰਨ।